ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਭਿੰਡਰ ਡੇਅਰੀ ਫਾਰਮ ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸੁਧਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ। ਵੀਰ ਕੋਲ ਟੋਟਲ ਪੰਜ ਵਹਿੜਾਂ ਆਈਆਂ ਸੇਲ ਕਰਨੀ, ਬਹੁਤ ਹੀ ਸੋਹਣੀਆਂ ਸੁਨੱਖੀਆਂ ਚੰਗੀ ਕੁਆਲਿਟੀ ਦੀਆਂ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਆਪਾਂ ਹਰ ਵਾਰ ਬੇਨਤੀ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਤੇ ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਉਂਦੇ ਆ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਈ।
ਕੀ ਹਾਲ ਚਾਲ ਜੇ?
ਚੜ੍ਹਦੀ ਕਲਾ ਜੀ।
ਹੋਰ ਚਾਵਾਂ ਪੀਤੀਆਂ ਜਾ ਰਹੀਆਂ ਨੇ?
ਹਾਂਜੀ ਹਾਂਜੀ, ਧੁੱਪ ਲੱਗੀ ਹੈ, ਕਿਰਪਾ ਮਾਲਕ ਦੇ। ਡੰਗਰ ਨਵਾਏ ਨਾਲੇ ਹੁਣੇ ਨਵਾ ਕੇ ਹਟਿਆ ਮੈਂ।
ਹੈਂ?
ਹਾਂ।
ਠੀਕ ਆ। ਤੇ ਕਿੰਨੇ ਸੇਲ ਕਰਨੇ ਅੱਜ?
ਇੱਕ, ਦੋ, ਤਿੰਨ, ਚਾਰ।
ਠੀਕ ਹੈ। ਤੇ ਆਹ ਲੱਤ ਕਿੱਦਾਂ ਰੱਖੀ ਹੈਂ?
ਧੁੱਪ ਦਾ ਆਨੰਦ ਲੈ ਰਹੇ ਅੱਜ।
ਠੀਕ ਆ।
ਹਾਂ।
ਤੇ ਕੇ ਚਾਰ ਸੇਲ ਕਰ ਦੇਣੀਆਂ ਹੈ?
ਚਾਰ, ਦੋ ਤੋਕੜਾਂ, ਦੋ ਵੱਛੀਆਂ ਖੀਰੀਆਂ। ਟੌਪ ਕਲਾਸ।
ਖੀਰੀਆਂ ਮੱਛੀਆਂ, ਬਹੁਤ ਹੀ ਸੋਹਣੀਆਂ ਸੁਨੱਖੀਆਂ।
ਇੱਕ ਬਣੀ ਆ ਤੇ ਇੱਕ ਨਹੀਂ ਬਣੀ।
ਐਡਰੈਸ ਦੱਸ ਦੇ ਮੇਰਾ ਵੀਰ।
ਵੀਰੇ ਨਾਮ ਮੇਰਾ ਗਿਆਨ ਸਿੰਘ, ਪਿੰਡ ਸੁਧਾਰ ਰਾਜਪੂਤਾਂ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ।
ਠੀਕ ਹੈ ਜੀ।
ਮੋਬਾਈਲ ਨੰਬਰ ਅਠਾਨਵੇਂ ਸੱਤ ਬਾਹਠ ਚੁਰਾਸੀ ਦੋ ਉਣਹੱਤਰ।
ਤੇ ਪਹਿਲਾਂ ਆਹ ਖੀਰੀ ਵੱਛੀ ਦਿਖਾ ਦਈਏ ਕਿ ਤੋਕੜ ਵੈੜ ਦਿਖਾਈਏ?
ਜਿਹੜੀ ਮਰਜ਼ੀ ਵਿਖਾ ਦਿਓ।
ਆ ਜਿਹੜੀ ਆ, ਕੀ ਹਿਸਾਬ ਕਿਤਾਬ ਇਹਦਾ, ਕਿੰਨੇ ਚਿਰ ਦੀ ਆ ਇਹ?
ਖੀਰ ਦੀ ਪਤਾ ਨਹੀਂ ਵੀਰ, ਆਪਾਂ ਲਿਆਂਦੀ ਆ।
ਅੱਛਾ।
ਮੂੰਹ ਖੀਰੀ, ਇੱਕ ਦੰਦ ਨਹੀਂ ਭੰਨਿਆ ਜੇ ਨੇ।
ਇੱਕ ਦੰਦ ਵੀ ਨਹੀਂ ਭੰਨਿਆ। ਸੋਹਣੀ ਸੁਨੱਖੀ ਬੜੀ ਆ ਹਨਾ।
ਤੇ ਹੁਣੇ ਨਵਾ ਧਵਾ ਕੇ ਨਾ ਚਿੱਚੜ ਤੁਹਾਨੂੰ ਦਿਖਣ ਨਾ, ਚਿੱਚੜ ਵੇਖ ਕਿੰਨੇ ਪਏ, ਦਵਾਈ ਮੈਂ ਦਿੱਤੀ ਮਲ।
ਹਾਂ।
ਦਵਾਈ ਮਲਤੀ ਆ, ਚਿੱਚੜ ਵੇਖ ਕਿੰਨੇ ਪਏ।
ਹੂੰ।
ਆਵੇ ਮੈਂ ਹੁਣੇ ਨਵਾ ਕੇ ਹਟਿਆ, ਚਿੱਟੀ ਆਂਡੇ ਵਰਗੀ ਵਹਿੜੀ।
ਜੀ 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 ਜੀ। ਥਣ ਕਿੰਨੇ, ਚਾਰ ਹੀ ਆ ਇਹਦੇ?
ਚਾਰ ਹੀ ਥਣ, ਚਾਰ ਹੀ ਚਾਰ।
ਬਾਕੀ ਵੱਡੀ ਚੰਗੀ ਹੋ ਜੂ, ਚੰਗੀ ਪਲ ਜੂਗੀ ਹਨਾ।
ਨਹੀਂ, ਚੰਗੀ ਹੈ ਹੀ ਬਹੁਤ ਵਧੀਆ ਵੇ।
ਠੀਕ ਹੈ, ਤੋਰ ਕੇ ਦਿਖਾਣੇ ਦਿਖਾਏਗਾ ਕਿ ਨਹੀਂ ਅਜੇ?
ਚਾਹ ਪੀ ਲੈ, ਚਾਹ ਪੀ ਲੈ।
ਚੱਲ ਚਾਹ ਪੀ ਲੈ। ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕਿੰਨਾ ਕੁ?
ਪਤਾ ਨਹੀਂ ਵੀਰ, ਮੈਂ ਤੈਨੂੰ ਆਖਾਂ ਮੈਂ ਆਪਾਂ ਲਿਆਂਦੀ ਤੇ ਉਹ ਆਂਦੇ ਮਾਂ ਦੀ ਮਾਰ।
ਹਾਂ।
ਹੁਣ ਰਿਕਾਰਡ ਆਪਾਂ ਪੁੱਛਿਆ ਨਹੀਂ।
ਠੀਕ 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 ਆ, ਸਹੀ ਆ। ਬਾਕੀ ਇਹ ਆ ਕਿ ਹੋਰ ਦੋਵਾਂ ਤਿੰਨਾਂ ਮਹੀਨਿਆਂ ਨੂੰ ਹੋ ਸਕਦਾ ਬਣ ਜੇ।
ਬਾਕੀ ਸਾਹਮਣੇ ਬੜੀ ਵਧੀਆ ਭਾਜੀ, ਕੱਲ ਨੂੰ ਵੀ ਬਣ ਸਕਦੇ, ਜਿਹਦਾ ਕੱਦ ਪੂਰੀ ਪ- ਵੱਡੀ ਗਾਂ ਜਿਹੜਾ ਦਾ ਕੱਦ ਹੈ ਇਹਦਾ ਭਾਜੀ।
ਨਹੀਂ ਨਹੀਂ, ਕੱਦ ਚੰਗਾ ਵੱਡਾ ਵਾ।
ਇਹ ਤਾਂ ਕੱਲ ਨੂੰ ਬਣ ਹੁਣ ਨਵਾ ਧਵਾ ਕੇ ਚਿੱਚੜਾਂ ਦਵਾਈ ਮਲਤੀ ਇਹਨੂੰ ਮੈਂ।
ਠੀਕ ਆ, ਚੱਲ ਤੋਰ ਮੇਰਾ ਵੀਰ,
ਜੂ ਤਾਂ ਵੀ ਠੀਕ ਆ, ਨਾ ਵੀ ਤਾਂ ਵੀ ਠੀਕ ਆ।
ਤੋਰ ਦੇ। ਦੂਜੀ ਵੀ ਤੋਰ ਲਾ ਨਾਲ ਮੇਰਾ ਵੀਰ।
ਉਹ ਨਹੀਂ, ਧੂਕੇ ਲਾਈ ਨਹੀਂ ਭਰਾਵਾ।
ਤੂੰ ਕੇ ਖੜਦੀਆਂ ਆ।
ਹਾਂ।
ਵੇਖੋ ਜੀ, ਸੋਹਣੀ ਵੇਖੋ ਕਿੰਨੀ ਹੈ। ਆ ਜਾ, ਮੋੜ ਲਿਆ। ਤੇ ਚਾਰੇ ਹੀ ਥਣ ਆ ਦੇ ਸੋਹਣੇ ਆ ਤੇ ਥਣ ਵੀ ਚੰਗੀ ਗੈਪ ਤੇ ਆ।
ਨਹੀਂ, ਬੜੀ ਵਧੀਆ ਵਹਿੜੀ, ਬੜੀ ਵਧੀਆ ਭਾਈ।
ਜੀ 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 ਜੀ। ਦਸ ਮੁੱਲ ਕਿੰਨਾ ਕਰਨਾ ਵੀਰੇ ਦਾ?
ਮੁੱਲ ਵੀ ਲੈਣ ਦੇ ਨਾਲ ਦਸ ਹਜ਼ਾਰ ਰੁਪਈਆ।
ਛੋੜ ਕਿੰਨੀ ਕਰ ਦੇਗਾ?
ਛੋੜ ਇੱਕ ਹਜ਼ਾਰ ਕਰ ਦਾਂਗੇ।
ਨੌ ਹਜ਼ਾਰ ਦੀ। ਬਾਕੀ ਜਿਹਨੂੰ ਪਸੰਦ ਹੋਵੇ ਫੋਨ ਕਰੇ ਹਨਾ।
ਠੰਡੀ ਸੀਲ, ਕੋਈ ਪਰਵਾਹ ਨਹੀਂ ਕਰਨਾ।
ਕਈ ਭੈਣ ਭਰਾ ਚੰਗੀਆਂ ਐ ਕਿ ਵਹਿੜਾਂ ਤਿਆਰ ਕਰਦੇ ਆ, ਵਹਿੜਾਂ ਤਿਆਰ ਕਰਕੇ ਵੇਚਦੇ ਆ।
ਮੈਂ ਨਾ ਪੂਰਾ ਉਹ ਵੱਡੀ ਵਹਿੜ ਜਿਹੜਾ ਕੱਦ ਆ ਵੇਖਦਾ।
ਜੀ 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 ਜੀ। ਆ ਵਾਕਿਆ ਵੀ ਵੱਡੀ ਆ ਵਹਿੜ ਤੇ ਇਹਦੇ ਜਿੱਡਾ ਹੀ ਕੱਦ ਹੋਣਾ। ਤੇ ਆਹ ਜਿਹੜੀ ਬਾਰੇ ਦੱਸ।
ਇਹ ਵੀ ਦੋ ਦੰਦ ਹੋਣ ਡਈ ਅਜੇ।
ਅੱਛਾ,
ਇਹ ਜਰਸੀ 'ਚ ਆ ਜਾਂਦੀ, ਸਾਹੀਵਾਲ ਜਰਸੀ ਕ੍ਰਾਸ।
ਠੀਕ ਆ,
ਦੋ ਦੰਦ ਹੋਣ ਨਹੀਂ, ਮੈਂ ਦੰਦ ਤੋੜ ਦਿੱਤੇ ਆ, ਇੱਕ ਨਿਕਲਿਆ ਇੱਕ ਨਿਕਲਣ ਵਾਲਾ ਇਹਦਾ।
ਠੀਕ ਆ। ਇਹਨੂੰ ਤੋਰੀਏ ਮੜੀ।
ਇਹਨੂੰ ਟੀਕਾ ਲੱਗਾ ਜੀ।
ਟੀਕਾ ਲੱਗਾ। ਕਿੰਨਾ ਚਿਰ ਹੋ ਗਿਆ ਟੀਕੇ ਲੱਗੇ ਨੂੰ?
ਇਹਨੂੰ ਟੀਕੇ ਲੱਗੇ ਨੂੰ ਸਤਾਈ ਅਠਾਈ ਦਿਨ ਹੋ ਗਏ।
ਠੀਕ ਆ। ਬਾਕੀ ਜਦੋਂ ਨੂੰ ਜੇ ਸੂਣ ਵਾਲੀ ਨਿਕਲ ਆਵੇ ਤੇ ਜਦੋਂ ਨੂੰ ਇਹਨੇ ਸੂਣਾ ਤਾਂ ਕੱਦ ਕਾਫੀ ਹੋ ਜਾਊਗਾ ਇਹਦਾ ਹੋਰ ਵੀ ਹਨਾ।
ਹਾਂ,
ਕਾਇਮ ਆ, ਕੋਈ ਲਿੱਸੀ ਨਹੀਂ ਕਿਸੇ ਬੰਨੇ ਵੀ।
ਮੈਂ ਨਾ ਵੇਖ ਸਹੀ
ਆ ਜਾ,
ਕਿਆ ਹੀ ਬਾਤਾਂ।
ਆ ਵੇ, ਕਰੋ ਚੈੱਕ। ਬਾਕੀ ਵਛੀਆਂ ਨੂੰ ਬਹੁਤ ਸ਼ੌਂਕ ਨਾਲ ਪਾਲਦੇ ਕਈ ਭੈਣ ਭਰਾ। ਤੇ ਦਸੀਏ ਵੀਰ ਜੀ ਇਹਦਾ ਮੁੱਲ ਕਿੰਨਾ ਕਰਨਾ?
ਇਹਦਾ ਵੀ ਲੈਣ ਦੇਣ ਪੰਜ ਹਜ਼ਾਰ ਰੁਪਇਆ। ਕਿਸੇ ਵੀਰ ਦਾ ਸਾਈ ਆਈ ਹੈਗੀ ਇਹਨਾਂ ਦੋਵਾਂ ਦੀ,
ਹਾਂ
ਪਰ ਉਹਨੇ ਕੱਲ੍ਹ ਦਾ ਫੋਨ ਚੁੱਕਿਆ ਨਹੀਂ। ਤੈਨੂੰ ਮੈਂ ਕਿਉਂ ਕਹਾਂ, ਇਹ ਦੋਵੇਂ ਦੋਵਾਂ ਦੀ ਸਾਈ ਆਈ ਹੈਗੀ।
ਠੀਕ।
ਇਹ ਦੋਵੇਂ
ਜੋੜਾ ਕਿੰਨੇ ਦਾ ਦੇ ਦੇਗਾ?
ਜੋੜਾ ਦੇ ਦਾਂਗੇ ਪੰਦਰਾਂ ਹਜ਼ਾਰ ਦਾ, ਵਿੱਚੋਂ ਇੱਕ ਹਜ਼ਾਰ ਮਾਨਦਾਨ ਕਰ ਦਾਂਗੇ, ਚੌਦਾਂ ਹਜ਼ਾਰ ਦੇ ਦਾਂਗੇ, ਤੇਰਾਂ ਹਜ਼ਾਰ ਦੇ ਦਾਂਗੇ ਜੋੜਾ।
ਫੋਨ ਲਾ ਲੈ ਕੋਈ ਹਨਾ।
ਹਾਂ,
ਤੇ ਆਹ ਜਿਹੜੀ ਵੈੜ ਇਹ ਵੇਚਣੀ ਨੀ ਗੀ।
ਨਹੀਂ ਇਹ ਨਹੀਂ ਵੀਰੇ ਵੇਚਣੀ, ਇਹ ਹੁਣੇ ਤੁਰੀ ਆਈ ਹੈ, ਜੇ ਨਹੀਂ ਵੇਚਣੀ।
ਅੱਛਾ, ਇਹ ਹੁਣੇ ਆਈ ਹੈ। ਚੰਗੀ ਉਹ ਤਾਂ, ਸੋਹਣੀ ਸੁਨੱਖੀ ਪੂਰੀ ਹੈ। ਤੇ ਉਹ ਦੁੱਧ ਹੈਗਾ ਕਿੰਨਾ ਕੁ ਹੋਊ ਇਹਦੇ ਕੋਲ?
ਦੁੱਧ ਵੀ ਘਰ ਆ ਤੇ ਵੀਹ ਲੀਟਰ ਕਹਿੰਦੇ ਆ,
ਹਾਂ
ਆਪਾਂ ਅਜੇ ਚੋਈ ਨਹੀਂ ਆਪਣੇ ਘਰ ਤੋਂ, ਕਿਉਂ ਅੱਜ ਹੀ ਆਈ ਹੈ।
ਠੀਕ ਆ।
ਹਾਂ, ਇਹ ਆਪਾਂ ਇਹ ਨਹੀਂ ਪਾਉਣੀ ਆਪਾਂ ਵੀਡੀਓ।
ਤੇ ਆਹ ਤਿੱਲੜ ਆ ਗਈ ਅੱਗੇ।
ਆਹ ਤਿੱਲੜ,
ਠੀਕ ਆ।
ਇਹ ਜਰਸੀ ਤਿੱਲੜ।
ਜਰਸੀ ਤਿੱਲੜ ਤੇ ਦੁੱਧ
ਦੁੱਧ ਵੀਰ ਅੱਠ ਕਿਲੋ।
ਅੱਠ ਕਿਲੋ ਦੁੱਧ।
ਹਾਂ, ਸੂਆ ਦੂਜਾ।
ਸੂਆ ਕਿੰਨਵਾਂ? ਇਹਨੂੰ ਤੋਰ ਲਾ, ਜਾਨੂੰ ਮਰਜੀ ਤੋਰ ਲਾ। ਸੂਆ ਦੂਜਾ। ਬਣੀ ਗਾਂ ਕਿ ਨਹੀਂ?
ਨਹੀਂ ਵੀਰ, ਪਤਾ ਨਹੀਂ ਬਣੀ ਕਿ ਨਹੀਂ।
ਆ ਜਾ, ਮੋੜ ਲਿਆ, ਆ ਜਾ। ਆ ਵੇਖੋ ਜੀ, ਕਰੋ ਚੈੱਕ।
ਸੂਆ ਦੂਜਾ ਹੀ
ਬਾਕੀ ਥਣ ਸੋਹਣੇ ਲੱਗੇ ਆ ਜੀ।
ਅੱਠ ਕਿਲੋ।
ਪਿਛਲੇ ਥਣ ਦੀ ਤਿੱਲੜ ਆ, ਬਹਿਣੀ ਤੋਂ ਉਲਟੇ ਪਾਸੇ ਵਾਲੇ ਥਣ ਦੀ।
ਹਾਂ,
ਤੇ ਬਾਕੀ ਤਿੰਨ ਥਣ ਜਿਹੜੇ ਸੋਹਣੇ ਆ। ਦੁੱਧ ਅੱਠ ਕਿਲੋ।
ਦੁੱਧ ਅੱਠ ਕਿਲੋ।
ਤੇ ਚਵਾਈ ਕਿੱਦਾਂ, ਰੱਸੀ ਪਾ ਕੇ ਕਰਦੀ ਕਿੱਦਾਂ?
ਨਹੀਂ ਰੱਸੀ, ਨਹੀਂ ਰੱਸੀ ਨਹੀਂ।
ਠੀਕ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਲੈਣ ਦੇਣ ਬਾਰਾਂ ਹਜ਼ਾਰ ਰੁਪਈਆ, ਇੱਕ ਹਜ਼ਾਰ ਮਾਰਦਾ, ਗਿਆਰਾਂ ਹਜ਼ਾਰ ਦੇ ਦਾਂਗੇ।
ਠੀਕ ਆ, ਗਿਆਰਾਂ ਹਜ਼ਾਰ ਚ ਛੋਟ ਕਰ ਦੇਗਾ?
ਹਾਂ, ਦੁੱਧ ਅੱਠ ਕਿਲੋ ਕਰ ਦਾਂਗੇ ਸੌ ਪੰਜਾਹ ਰੁਪਈਆ।
ਫੋਨ ਲਾ ਲੇ ਕੋਈ ਹਨਾ।
ਹਾਂ,
ਬਾਕੀ ਥਣਾਂ ਦੀ ਹੋਰ ਤਿੰਨ ਜਿਹੜੇ ਇੱਕੋ ਜਿਹੇ ਹੀ ਆ ਨਾ, ਕੋਈ ਬਾਤ ਘੱਟ ਨਹੀਂ ਹੈਗੀ।
ਨਾ ਨਾ ਵੀਰੇ, ਕੋਈ ਵਾਦ ਨਹੀਂ, ਕੋਈ ਘਾਲ ਨਹੀਂ। ਜਿਹੜਾ ਆਵਾ ਥਣ ਹੈਗਾ ਉਹ ਦੱਸੇਗਾ, ਨਹੀਂ ਹੈਗਾ ਨਹੀਂ ਹੈਗਾ।
ਆਹ ਚੈੱਕ ਕਰੋ ਜੀ, ਝੁੰਗੀ ਵਹਿੜ ਆ ਹਨਾ।
ਇਹ ਵੀਰ ਪਹਿਲਾ ਸੂਆ।
ਠੀਕ, ਪਹਿਲਾ ਸੂਆ ਹੀ ਸੂਈ ਆ।
ਹਾਂ,
ਥਣ ਇਹਦੇ ਵੀ ਚੰਗੇ ਲੱਗੇ ਆ।
ਇਹ ਇਕੱਠੀ ਵੀਰ ਤਾਂ ਹੋਏ ਡੰਗਰ ਵੀ ਹੁਣੇ ਨਵਾ ਕੇ ਰਿਹਾ, ਜੇ ਕੋਈ ਇਹ ਨਾ ਆਖੇ ਵੀ ਨਹੀਂ, ਧੁੱਪ ਤੇ ਲੱਗ ਗਈ ਉਦਾਂ।
ਠੰਡ ਹੀ ਬੜੀ ਆ ਤੇ। ਹੂੰ
ਇਹ ਹੁਣੇ ਨਵਾ ਧਵਾ ਕੇ ਹਟਿਆ ਇਹਨਾਂ ਨੂੰ ਮੈਂ।
ਆਹ ਵੇਖੋ, ਕਰੋ ਚੈੱਕ।
ਤੇ
ਸਿੰਗ ਵੀ ਇਹਦੇ ਮੂੰਹ ਨਾਲ ਫੱਬਦੇ ਜੇ।
ਵੀ ਹੈ
ਕਰੋ ਚੈੱਕ। ਆਹ ਵੇਖ ਵੇਖ ਤੁਰਦੀ ਵੇਖ, ਨੱਚ ਨੱਚ ਕੇ ਜਾਂਦੀ ਆ। ਆ ਜਾ, ਡੱਬ ਡੁੱਬ ਚੰਗਾ ਸੋਹਣਾ ਇਹਦਾ ਵੀ ਹੈ। ਬਾਕੀ ਕੁਆਲਿਟੀ ਚੰਗੀ ਆ।
ਠੰਡੀ ਸੀਲ ਵੀਰੇ, ਰੱਸੀ ਕੋਈ ਨਹੀਂ ਪਾਉਣੀ ਇਹਨੂੰ, ਐਦਾਂ ਮਿਲਦੀ ਹੈ।
ਕਰੋ ਚੈੱਕ, ਥਣ ਵੀ ਬੜੇ ਸੋਹਣੇ ਲੱਗੇ ਆ, ਲੇਵਾ ਚੈੱਕ ਕਰ ਲਓ। ਇਹਦੇ ਕੋਲ ਦੁੱਧ ਕਿੰਨਾ ਦੱਸਿਆ ਵੀਰ?
ਵੀਰੇ ਦੁੱਧ ਸੱਤ ਲੀਟਰ।
ਸੱਤ ਲੀਟਰ ਦੁੱਧ।
ਲੀਟਰ ਵਾਲਾ।
ਠੀਕ ਆ।
ਹਾਂ।
ਤੇ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਕਰਾਉਣ ਜਿੰਨਾ ਮਰਜ਼ੀ ਕਰਾ ਲਓ, ਰੱਸੀ ਨਹੀਂ ਪਾਉਣੀ ਇਹਨੂੰ, ਇਦਾਂ ਹੀ ਮਿਲਦੀ ਕਰਮਾਂ ਵਾਲੀ ਵਿਚਾਰੀ।
ਹਾਂ।
ਹਾਂ, ਕੋਈ ਨਾਲੇ ਨਾ ਵੀਰ ਇੱਕ ਇੱਕ ਗੱਲ ਹੋਰ, ਟਾਈਮ ਆਪਣਾ ਜਿਹੜਾ ਹੈਗਾ ਮੇਰਾ ਇੱਕ ਕੁ ਵਜੇ ਦਾ ਟਾਈਮ ਹੈ ਵੀਡੀਓ ਬਣਾਉਣ ਦਾ।
ਹਾਂਜੀ।
ਹਾਂ, ਤੇ ਦੇ ਦਾਂਗੇ ਕੋਈ ਸਤਾਰਾਂ ਹਜ਼ਾਰ ਦੇ ਦਾਂਗੇ।
ਠੀਕ ਆ, ਮਾਣ ਤਾਣ ਕਰਦੇ ਹੋ ਮੌਕੇ ਤੇ?
ਕਰ ਦਾਂਗੇ ਵੀਰੇ। ਰੱਸੀ ਨਹੀਂ ਪਾਉਣੀ ਪੈਂਦੀ, ਰੁਪਈਆ ਹਜ਼ਾਰ ਛੱਡ ਪੰਦਰਾਂ ਹਜ਼ਾਰ ਦੇ ਦਾਂਗੇ ਵੀਰੇ।
ਠੀਕ ਆ।
ਹਾਂ, ਰੱਸੀ ਨਹੀਂ ਇਹਨੂੰ ਪਾਉਣੀ ਪੈਂਦੀ, ਇਦਾਂ ਜਿੱਦਾਂ ਮਰਜ਼ੀ ਥੱਲੇ ਬਹਿ, ਠੰਡੀ ਸੀਲ ਕੋਈ ਕਰਮਾਈ ਦਾ ਕੋਈ।
ਆ ਵੇਖ, ਕਰੋ ਚੈੱਕ, ਠੰਡੀ ਸੀਲ ਆ ਜੀ। ਬਾਕੀ ਇਹ ਹੈ ਕਿ ਸਵੇਰੇ ਕਿੰਨੇ ਕੁ ਵਜੇ ਚਵਾਈ ਕੀਤੀ ਆ?
ਵੀਰ ਸਾਢੇ ਸੱਤ ਵਜੇ।
ਠੀਕ ਆ।
ਹਾਂ, ਦੁੱਧ ਦੁੱਧ ਦੀ ਗਰੰਟੀ ਆਪਣੀ ਪਹਿਲੀ ਵਾਰ ਚੋ ਕੇ ਖੜੋ, ਦੁੱਧ ਦੀ ਫੁੱਲ ਗਰੰਟੀ ਨਹੀਂ ਆਪਣੀ, ਠੰਡੀ ਸੀਲ।
ਬਾਕੀ ਜਿੰਨੇ ਆਉਣਾ ਉਹਨੇ ਚੋ ਕੇ ਖੜਨੀ ਆ। ਠੀਕ ਆ। ਤੇ ਆਹ ਦੱਸਣਾ ਇਹਦੇ ਬਾਰੇ ਦੇਣੀ ਕਿ ਕਿੱਦਾਂ?
ਨਹੀਂ ਵੀਰੇ, ਇਹ ਆਪਾਂ ਚੋ ਚਾ ਕੇ ਵੇਖਣੀ ਆ, ਇਹ ਵੱਡੀ ਆ ਵੈੜ।
ਅੱਛਾ।
ਦੁੱਧ ਤਾਂ ਉਹਨਾਂ ਵੀਹ ਲੀਟਰ ਕਿਹਾ ਵਾ ਘਰ ਵਾਲਿਆਂ ਨੇ।
ਠੀਕ ਆ। ਹੀਟ 'ਚ ਵੀ ਲੱਗਦੀ ਮੈਨੂੰ।
ਆ ਗਈ, ਉਹ ਵੱਡੀ ਗੱਲ ਨਹੀਂ ਕੋਈ, ਆਪਣੇ ਕੋਲ ਸਵੇਰੇ ਆਈ ਹੈ।
ਠੀਕ ਆ। ਅੱਛਾ।
ਹਾਂ,
ਬਾਕੀ ਕਾਇਮ ਆ ਚਾਰੇ ਪਾਸੇ।
ਪਹਿਲਣ ਵੈੜ, ਪਹਿਲਣ ਛੱਗੀ ਛਿੱਗੀ ਮੂੰਹ।
ਅੱਛਾ, ਛਿੱਗੀ ਮੂੰਹ।
ਹਾਂ, ਪਹਿਲਣ ਵੈੜ ਆ, ਦੁੱਧ ਵੀਹ ਲੀਟਰ ਆ ਵੀਰੇ ਥੱਲੇ ਦੇ।
ਠੀਕ, ਕੱਦ ਕਾਠ ਚੰਗਾ ਵੱਡਾ।
ਘਰ ਵਾਲੇ
ਬਾਕੀ ਸੰਭਾਲੀ ਚੰਗੀ ਕਿਸੇ ਨੇ ਹਨਾ।
ਲਈ ਬੜੇ ਚੰਗੇ ਥਾਂ ਤੋਂ ਭਾਈ ਆਪਾਂ।
ਠੀਕ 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 ਸਹੀ ਸਹੀ ਆ।
ਹਾਂ, ਬੰਦੇ ਬੜੇ ਚੰਗੇ ਉਹ। ਹੂੰ
ਕਰਨੀ ਕੋਈ ਗੱਲਬਾਤ ਹੋਰ?
ਬਸ ਚੜ੍ਹਦੀ ਕਲਾ ਭਾਈ।
ਫੋਨ ਨੰਬਰ ਇੱਕ ਵਾਰ ਫੇਰ ਬੋਲ ਦੇ।
ਵੀਰੇ ਅਠਾਨਵੇਂ ਸੱਤ ਬਾਹਠ ਚੁਰਾਸੀ ਦੋ ਉਣਹੱਤਰ।
ਲਾ ਲਿਓ ਵੀਰ ਨੂੰ ਫੋਨ, ਵੀਡੀਓ ਕਰ ਦਿਓ ਸ਼ੇਅਰ। ਆਹੀ ਪਸ਼ੂ ਸੇਲ ਕਰਨੇ ਆ, ਵੇਚਣ ਵਾਲਾ ਵੀਰ ਵੀ ਫੋਨ ਕਰ ਲਵੇ।
ਹਾਂਜੀ, ਕੋਈ ਨਹੀਂ ਕਰਿਓ।
ਮੁੱਲ ਵੀਰ ਦੇ ਸੁਣ ਕੇ ਤੇ ਉਸੇ ਹਿਸਾਬ ਨਾਲ ਮੁੱਲ ਮੰਗੇ ਅਗਲਾ, ਹਨਾ।
ਬਿਲਕੁਲ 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 ਹਾਂਜੀ।
ਠੀਕ ਹੈ ਜੀ, ਕਰ ਦਿਓ ਵੀਡੀਓ ਸ਼ੇਅਰ ਜੀ, ਧੰਨਵਾਦ।